ਇਹ ਲਾਸ ਵਗਾਸ ਜਾ ਕੇ ਦੇਖ ਆਉਣ ਜਾਂ ਸਾਡੇ ਕੋਲ ਭੱਜੇ ਜਾਂਦੇ ਨੇ ਇਜ਼ਰਾਈਲ ਨੂੰ ਦੇਖਣ, ਕੋਈ ਮਤਲਬ ਨਹੀਂ ਉੱਥੇ ਦੇਖਣ ਜਾਣ ਦਾ। ਇੱਥੇ ਪਹਿਲਾਂ ਬੜੀ ਵਾਰ ਤਬਾਹੀ ਦੇ ਸਿੰਬਲ ਬਣੇ ਨੇ ਔਰ ਤਬਾਹੀ ਦੇ ਹੁਣ ਬਣ ਰਹੇ ਨੇ। ਇਹ ਅਸੀਂ ਹੀ ਰੋਕਦੇ ਰਹੇ ਹਾਂ, ਸਾਡੇ ਲੋਕ ਹੀ। ਅਜੇ ਵੀ ਮੌਕਾ ਹੈ ਕਿ ਅਸੀਂ ਰੇਨ ਵਾਟਰ ਹਾਰਵੈਸਟਿੰਗ ਕਰੀਏ, ਪਿੰਡ ਦੇ ਟੋਭੇ, ਝੀਲਾਂ ਰਿਵਾਈਵ ਕਰੀਏ। ਜਿਹੜੀ ਕੁਦਰਤ ਹੈ ਉਹਦੇ ਤੋਂ ਡਰੀਏ ਮਾੜਾ ਮੋਟਾ। ਇਹ ਨਹੀਂ ਕਿ ਅਸੀਂ ਉਹਨੂੰ ਖਾ ਜਾਂਗੇ, ਪੀ ਜਾਂਗੇ। ਮਤਲਬ ਤੁਸੀਂ ਯੰਗਰ ਜਨਰੇਸ਼ਨ 'ਚ ਦੇਖੋ ਨਾ ਇੰਸੀਡੈਂਸ ਕਿੰਨੀ ਹੈ ਬਿਮਾਰੀਆਂ ਦੀ। ਸੋ ਮੇਰਾ ਖਿਆਲ ਇਹ ਹੈ ਕਿ ਇੱਕ ਕਲੈਕਟਿਵ ਸੁਸਾਈਡ ਵੱਲ ਅਸੀਂ ਵਧ ਰਹੇ ਹਾਂ, ਪਰ ਸਾਨੂੰ ਇਸ ਗੱਲ ਦਾ ਚੇਤਾ ਨਹੀਂ ਹੈ। ਉਹ ਦੋਸ਼ ਦੇ ਦਾਂਗੇ, ਕੋਈ ਅਕਾਲੀਆਂ ਨੂੰ ਦੇ ਦਿਓ, ਕੋਈ ਕਾਂਗਰਸੀਆਂ ਨੂੰ, ਕੋਈ ਆਮ ਆਦਮੀ ਨੂੰ, ਮਤਲਬ ਕੋਈ ਨਹੀਂ।
ਹੱਲ ਕੀ ਹੈ? ਹੱਲ ਕੀ ਹੈ ਫਿਰ ਇਹਦਾ? ਬਸ ਲਾਸਟ ਸਵਾਲ।
ਹੱਲ ਬੜਾ ਸਿੰਪਲ ਹੱਲ ਹੈ, ਬਹੁਤ ਔਖਾ ਕੁਝ ਵੀ ਨਹੀਂ ਹੈ। ਹੱਲ ਇਹ ਹੈ ਕਿ ਆਪਣੇ ਆਪ ਨੂੰ ਬਦਲਣਾ ਪਊਗਾ, ਆਪਣੀਆਂ ਆਦਤਾਂ ਬਦਲਣੀਆਂ ਪੈਣਗੀਆਂ, ਲਾਈਫ ਸਟਾਈਲ ਬਦਲਣੇ ਪੈਣਗੇ, ਥਿੰਕਿੰਗ ਸਟਾਈਲ ਬਦਲਣੇ ਪੈਣਗੇ ਕਿ ਅਸੀਂ ਇਨਸਾਨ ਹਾਂ। ਸਾਨੂੰ ਇਨਸਾਨੀ ਜਾਮਾ ਇਸ ਕਰਕੇ ਨਹੀਂ ਮਿਲਿਆ ਕਿ ਅਸੀਂ ਬਾਕੀਆਂ ਲਈ ਤਬਾਹੀ ਦਾ ਸਾਧਨ ਬਣ ਜਾਈਏ। ਜਿੰਨੀ ਕੁ ਚੇਤਨਾ ਆਉਂਦੀ ਹੈ, ਜਿੰਨਾ ਕੁ ਅਸੀਂ ਭਲਾ ਕਰ ਸਕਦੇ ਹਾਂ, ਜਿੰਨਾ ਕੁ ਅਸੀਂ ਇੱਕ ਦੂਜੇ ਨੂੰ ਪ੍ਰੇਮ ਕਰ ਸਕਦੇ ਹਾਂ, ਜਿੰਨਾ ਕੁ ਅਸੀਂ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ, ਚੇਤਨ ਕਰ ਸਕਦੇ ਹਾਂ, ਉਹਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਕਿ ਤੁਸੀਂ ਬਹੁਤ ਫਰਿਸ਼ਤੇ ਬਣ ਜਾਓ। ਅਸੀਂ ਕੁਛ ਆਦਤਾਂ 'ਚ ਫਸ ਗਏ ਹਾਂ, ਮੇਰੀਆਂ ਵੀ ਕੁਛ ਆਦਤਾਂ ਹੈਗੀਆਂ ਨੇ, ਪਰ ਜਿਹੜੀ ਆਦਤ ਦਾ ਪਤਾ ਲੱਗ ਗਿਆ ਕਿ ਦੂਜਿਆਂ ਲਈ, ਨੇਚਰ ਲਈ, ਹੋਰ ਲਈ ਨੁਕਸਾਨਦੇਹ, ਫਿਰ ਉਹਨੂੰ ਘੱਟ ਕਰ ਲਓ। ਬੜੀ ਸਿੰਪਲ ਜਿਹੀ ਗੱਲ ਹੈ। ਮਤਲਬ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਛੋਟੀ ਜਿਹੀ ਦਿੰਦਾ, ਇਹ ਨਹੀਂ ਕੋਈ ਫੜ ਮਾਰਨ ਵਾਲੀ ਗੱਲ ਨਹੀਂ। ਮੈਂ ਸਮਝਦਾ ਵੀ ਪਰਮਾਤਮਾ ਦੀ ਕਿਰਪਾ ਹੋਈ, ਮੈਂ ਤਾਂ ਬਚਿਆ, ਨਹੀਂ ਮੈਂ ਮਰ ਜਾਣਾ ਸੀ ਹੁਣ। ਮੈਂ ਸਮੋਕਿੰਗ ਕਰਦਾ ਸੀ। 10 ਸਾਲ ਮੈਂ ਚੇਨ ਸਮੋਕਰ ਰਿਹਾ। ਮੈਨੂੰ ਲੱਗਿਆ ਕਿ ਨਹੀਂ, ਇਹ ਹੁਣ ਮਤਲਬ ਬਹੁਤ ਜ਼ਿਆਦਾ ਹੋ ਗਈ ਹੈ, ਮੈਂ ਉਹ ਛੱਡਣ ਦੀ ਕੋਸ਼ਿਸ਼ ਕਰੀ, ਮੈਂ ਛੱਡ ਦਿੱਤੀ। ਇਵੇਂ ਹੀ ਸਾਡੇ ਖਾਣ ਪੀਣ ਦੀਆਂ ਆਦਤਾਂ ਨੇ। ਬਹੁਤ ਸਾਰੇ ਸਾਡੇ ਲੋਕ ਡਰਿੰਕ ਕਰਦੇ ਨੇ, ਹੋਰ ਕਰਦੇ ਨੇ, ਛੱਡ ਸਕਦੇ ਨੇ। ਕਿਤੇ ਸੋਸ਼ਲ ਪ੍ਰੈਸ਼ਰ 'ਚ, ਕਿਤੇ ਮਾਨਸਿਕ ਪ੍ਰੈਸ਼ਰ 'ਚ ਅਸੀਂ ਆਪਣੇ ਆਪ ਨੂੰ ਐਡਰੈਸ ਨਹੀਂ ਕਰਦੇ ਕਿ ਮੈਂ ਕੀ ਕਰ ਰਿਹਾ। ਜਦੋਂ ਤੁਸੀਂ ਇੱਕ ਸਿੰਪਲ, ਸੌਖਾ, ਸਿੱਧਾ ਸਾਦਾ ਲਾਈਫ ਸਟਾਈਲ ਅਪਣਾ ਲਓਗੇ, ਇਹਦਾ ਕੁਦਰਤ 'ਤੇ ਵੀ ਅਸਰ ਪਊਗਾ, ਇਹਦਾ ਪਰਿਵਾਰ 'ਤੇ ਵੀ ਅਸਰ ਪੈਂਦਾ ਹੈ। ਸ਼ਾਮ ਨੂੰ ਬੰਦੇ ਥੱਕੇ ਹਾਰੇ ਦਾਰੂ ਦੇ ਦੋ ਮਤਲਬ ਚਾਰ ਪੈਗ ਪੀ ਕੇ ਘਰ ਵਾਲੀ ਨੂੰ ਕੁੱਟ ਕੇ ਸੌਂ ਜਾਂਦੇ, ਸਵੇਰੇ ਫਿਰ ਲੜ ਕੇ ਉੱਠ, ਮਤਲਬ ਗਧਿਆਂ ਵਰਗੀ ਜ਼ਿੰਦਗੀ ਕਿਉਂ ਜਿਉਣੀ ਹੈ ਜਦੋਂ ਸਾਨੂੰ ਇਨਸਾਨਾਂ ਦੀ ਜ਼ਿੰਦਗੀ ਫਰਿਸ਼ਤਿਆਂ ਵਰਗੀ ਦਿੱਤੀ ਹੈ ਰੱਬ ਨੇ। ਸੋ ਅਸੀਂ ਪਹਿਲੀ ਗੱਲ ਤਾਂ ਧਰਤੀ ਮਾਤਾ ਦੀ ਰਿਸਪੈਕਟ ਕਰਨੀ ਸਿੱਖੀਏ, ਪਾਣੀ ਦੀ ਰਿਸਪੈਕਟ ਕਰਨੀ ਸਿੱਖੀਏ, ਹਵਾ ਦੀ, ਇਹਨੂੰ ਪਿਓਰ ਰੱਖਣਾ, ਇਹਨੂੰ ਹੋਰ ਪਿਓਰ ਕਰਨਾ, ਇਹਨੂੰ ਹੋਰ ਅੱਛਾ ਬਣਾਉਣਾ, ਇਹ ਸਾਡਾ ਸਾਰਿਆਂ ਦਾ ਧਰਮ ਹੈ। ਇਹ ਕੋਈ ਫੈਸ਼ਨ ਦੀ ਜਾਂ ਉੱਦਾਂ ਦੀ ਗੱਲ ਨਹੀਂ ਹੈ। ਜੇ ਨਹੀਂ ਕਰਨਗੇ, ਮਰਨਾ, ਆਉਣ ਵਾਲੀਆਂ ਪੀੜ੍ਹੀਆਂ ਮਰ ਜਾਣਗੀਆਂ। ਉਦੋਂ ਪਹਿਲਾਂ ਬਥੇਰੇ ਜਾਨਵਰ ਐਸੇ, ਪਸ਼ੂ ਪੰਛੀ ਸਾਡੇ ਵਰਗੇ ਕੁਦਰਤ ਨੇ ਐਕਸਪੈਰੀਮੈਂਟ ਕਰ ਕਰਕੇ ਡਾਇਨੋਸਰ ਵਰਗੇ ਏਡੇ ਏਡੇ ਤੋਰਤੇ ਨੇ ਤੇ ਅਸੀਂ ਤੁਰ ਜਾਂਗੇ। ਪਰ ਇਹ ਹੈ ਕਿ ਇਹ ਜਿਹੜੇ ਅਸੀਂ ਗੇਮ 'ਚ ਫਸ ਗਏ ਹਾਂ ਕਿ ਉਹਨੂੰ ਦੋਸ਼ ਦੇ ਦਈਏ, ਸਰਕਾਰ ਨੂੰ ਦੋਸ਼, ਢਿਮਕੇ ਨੂੰ ਦੋਸ਼ ਦੇ ਦਈਏ, ਅਸੀਂ ਇੱਕ ਸਟੇਜ 'ਤੇ ਹੁਣ ਆ ਗਏ, ਹੁਣ ਦੋਸ਼ ਦੇਣ ਦਾ ਮਤਲਬ ਨਹੀਂ ਹੈ, ਹੁਣ ਐਕਟ ਕਰਨ ਦਾ ਮਤਲਬ ਹੈ ਕਿ ਜੋ ਕੁਝ ਸਾਨੂੰ ਕੁਦਰਤ ਦੇ ਰਹੀ ਹੈ, ਪਾਣੀ, ਮੀਂਹ ਦਾ ਹੀ ਪਾਣੀ ਸਾਂਭ ਲਈਏ ਤਾਂ ਮੇਰਾ ਖਿਆਲ ਹੈ ਬਹੁਤ ਹੈ।